ਕਿਸਾਨ ਮੇਰੇ ਭਰਾ, ਸਾਡਾ ਜਿਹੜਾ ਨੌ ਮਾਸ ਦਾ ਰਿਸ਼ਤਾ, ਪੰਜਾਬੀ 'ਚ ਕਹਿੰਦੇ ਨੇ, ਜੱਟ ਤੇ ਮਜ਼੍ਹਬੀ ਤੂਤ ਦੇ ਮੁੱਛ ਵਾਲੀ ਯਾਰੀ ਹੈ। ਸਾਡੀ ਯਾਰੀ, ਸਾਡੀ ਕਾਹਦੀ ਲੜਾਈ ਉਹਨਾਂ ਨਾਲ? ਅਸੀਂ ਉਹਨਾਂ ਦੇ ਸੀਰੀ ਹੈ, ਅਸੀਂ ਉਹਨਾਂ ਦੇ ਘਰਾਂ 'ਚ ਕੰਮ ਕਰਿਆ, ਮੰਡੀਆਂ 'ਚ ਛਾਣ ਛਨਾਈ ਕੀਤੀ ਹੈ, ਪੱਲੇਦਾਰੀ ਕੀਤੀ ਹੈ, ਡਾਊਨ ਟੂ ਅਰਥ ਸਾਡਾ। ਮੈਂ ਕੋਈ ਰਜਵਾੜਾ ਥੋੜ੍ਹਾ, ਨਾ ਮੈਂ ਟਾਟਾ, ਨਾ ਬਿਰਲਾ, ਨਾ ਮੈਂ ਕੋਈ ਹੋਰ ਚੀਜ਼ ਹੈ। ਮੈਂ ਤਾਂ ਜਿਹੜਾ ਬਿਲਕੁਲ ਜਿਹੜਾ ਨਾਅਰਾ ਦਿੰਦੇ ਨੇ ਕਿਸਾਨ ਮਜ਼ਦੂਰ ਏਕਤਾ ਉਹ ਜਿੰਦਾਬਾਦ, ਮੈਂ ਉਹ ਜਿੰਦਾਬਾਦ ਦੇ ਵਿੱਚ ਹਾਂ। ਇਸ ਕਰਕੇ ਮੇਰਾ ਉਹਨਾਂ ਨਾਲ ਕੋਈ ਲੜਾਈ ਨਹੀਂ। ਜਦੋਂ ਕਿਸਾਨਾਂ ਦੀ ਗੱਲ ਆਈ, ਮੈਨੂੰ ਮੌਕਾ ਮਿਲਦਾ, ਮੈਂ ਸਭ ਤੋਂ ਪਹਿਲਾਂ ਕਿਸਾਨਾਂ ਦੀ ਗੱਲ ਕਰੂੰ। ਜਿੰਨੇ ਕਿਸਾਨਾਂ ਦੇ ਦੁੱਖ ਮੈਨੂੰ ਪਤਾ, ਕਿਸੇ ਨੂੰ ਨਹੀਂ ਪਤਾ, ਕਿਉਂਕਿ ਮੇਰੇ ਨਾਲ ਬੀਤੀਆਂ ਵੀ ਹੈ, ਮੇਰੇ ਪਰਿਵਾਰ ਹੈ। ਜੋ ਦੁੱਖ ਉਹਨਾਂ ਨੂੰ ਹੈ, ਉਹੀ ਮਜ਼ਦੂਰਾਂ ਨੂੰ ਦੁੱਖ ਹੈ। ਇਸ ਕਰਕੇ ਰਲ ਮਿਲ ਕੇ ਅਸੀਂ ਬੈਠ ਕੇ, ਮੈਨੂੰ ਜੇ ਕਿਸਾਨ ਬੁਲਾਉਣਗੇ ਨਾ, ਮੈਂ ਉਹਨਾਂ ਦੇ ਚਰਨਾਂ 'ਚ ਮੱਥਾ ਟੇਕੂੰਗਾ, ਕਿਉਂਕਿ ਉਹ ਅੰਨਦਾਤਾ, ਅੰਨਦਾਤਾ ਸਾਡੇ ਦੇਸ਼ ਦਾ ਢਿੱਡ ਭਰਦੇ ਹੈ ਅਤੇ ਅਸੀਂ ਉਹਨਾਂ ਦੇ ਨਾਲ ਸੇਵਾ ਕਰਦੇ ਹਾਂ।
400 ਪਾਰ ਦਾ ਨਾਰਾ ਅਟਲ ਰਹੂਗਾ ਜੀ?
ਇਹ ਤਾਂ ਤੁਹਾਨੂੰ 400 ਪਾਰ ਦਾ ਨਹੀਂ, ਇਹ ਕਿਉਂ ਹੈ ਕਿ ਮੋਦੀ ਜੀ ਨੇ ਭਗਵਾਨ ਵਾਲਮੀਕੀ ਇੰਟਰਨੈਸ਼ਨਲ ਏਅਰਪੋਰਟ ਬਣਾ ਕੇ ਅਯੋਧਿਆ ਦੇ ਵਿੱਚ ਪਹਿਲਾਂ ਭਗਵਾਨ ਵਾਲਮੀਕੀ ਮਹਾਰਾਜ ਦਾ ਇੰਟਰਨੈਸ਼ਨਲ ਏਅਰਪੋਰਟ ਬਣਾਇਆ ਅਤੇ ਉਸ ਤੋਂ ਬਾਅਦ ਭਗਵਾਨ ਰਾਮ ਜੀ ਦੀ ਜਿਹੜੀ ਮੰਦਰ ਦਾ ਉਦਘਾਟਨ ਕੀਤਾ। ਇਸ ਕਰਕੇ ਭਗਵਾਨ ਵਾਲਮੀਕੀ ਦੇ ਏਅਰਪੋਰਟ ਕਰਕੇ, ਬਾਬਾ ਸਾਹਿਬ ਦੀ ਯਾਦਾਂ ਕਰਕੇ ਪੰਜ ਤੀਰਥ ਸਥਲ ਬਣਾਏ ਹੈ ਭਾਰਤੀ ਜਨਤਾ ਪਾਰਟੀ ਸਰਕਾਰ ਨੇ। 370 ਤੋੜੀ, ਧਾਰਾ 135 ਤੋੜੀ, ਜਿਹੜੀ ਕਿ ਸਿੱਧੀ ਵਾਲਮੀਕੀ ਸਮਾਜ ਲਈ ਹੈ। ਵਾਲਮੀਕੀ ਸਮਾਜ ਕਰਕੇ ਵਾਲਮੀਕੀ ਮੈਂ ਤਾਮਿਲਨਾਡੂ, ਆਂਧਰਾ, ਕਰਨਾਟਕਾ, ਜਿੱਥੇ BJP ਦਾ ਨਾਂ ਹੀ ਨਹੀਂ ਤਾ, ਕੋਈ ਗੱਲ ਹੀ ਨਹੀਂ ਕਰਦਾ ਤਾ, ਅੱਜ BJP ਦੀ ਉੱਥੇ ਗੇਨ ਕਰ ਰਹੀ ਹੈ। ਮੈਂ ਹੁਣ ਗਿਆ ਤਾ ਤਾਮਿਲਨਾਡੂ, ਉੱਥੇ ਮੋਦੀ ਸਾਹਿਬ ਵੀ ਥੇ। ਉੱਥੇ ਇਹ ਫੈਸਲਾ ਹੋਇਆ ਤਾ, ਸਾਡੀ ਜਿਹੜੀ 22 ਕਰੋੜ ਵੋਟ ਆ ਅਧਿਕ, ਉਹ ਸਾਰੀ BJP ਦੇ ਨਾਲ ਆ। BJP ਨੇ ਤਾਂ ਹੀ ਤਾਂ ਕਿਹਾ ਨਾ, ਅਬ ਕੀ ਬਾਰ 400 ਪਾਰ, ਕਿਉਂਕਿ 22 ਕਰੋੜ ਵੋਟ ਇਹ ਸਾਰੀ ਹੀ BJP ਦੀ ਝੋਲੀ 'ਚ ਜਾ ਰਹੀ ਹੈ।